ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਭੈਣ ਭਰਾ ਬਹੁਤ ਵਧੀਆ ਠੀਕ ਠਾਕ ਹੋਣਗੇ। ਤੇ ਅੱਜ ਲੱਗੇ ਵੇ ਸੀਗੇ ਮਾੜਾ ਮੋਟਾ ਸਾਫ ਸਫਾਈ ਕਰਨ।
ਡੈਡੀ ਜੀ, ਇਹਦਾ ਆਪਾਂ ਤੀਰ ਬਣਾ ਸਕਦੇ ਆ।
ਤੇ ਆ ਨਾ ਆ ਸੋਹਣੀ ਕਹਿੰਦੀ ਵੀ ਆਹ ਪਤਾ ਨਹੀਂ ਕੀ ਕਹਿੰਦੇ ਇਹਨੂੰ, ਕਹਿੰਦੀ ਤੀਰ ਬਣਾ ਦੇਗੇ ਮੋਰੀ।
ਡੈਡੀ ਜੀ, ਇਹਦੇ ਵਿਚਾਲੇ ਮੋਰੀ ਵੀ ਹੈ ਤੀਰ ਬਣਾਉਣ ਨੂੰ।
ਮੈਂ ਕਿਹਾ ਵੀ ਇੱਧਰ ਤੇ ਇੱਧਰ ਸਾਈਡ ਰਬੜ ਬੰਨ੍ਹ ਕੇ ਤੇ ਵਿਚਾਲੇ ਤੁਸੀਂ ਡੱਕਾ ਪਾ ਕੇ ਤੀਰ ਚਲਾ ਲਿਆ ਕਰੋ।
ਮੈਨੂੰ ਪਤਾ ਵਾ ਉਹ ਕੀ ਹੁੰਦਾ, ਉਹ ਹੁੰਦੀ ਆ, ਉਹ ਕੀ ਕਹਿੰਦੇ ਆ, ਹਾਂ ਧਨੁਸ਼। ਆ ਕਿਹਨੇ ਬਣਾਇਆ?
ਜਦੋਂ ਇਹ ਮੰਮੀ ਨੂੰ ਪੁੱਛ, ਨਾਲੇ ਆਹ ਪੁੱਛੋ ਮੰਮੀ ਨੂੰ ਕੀ ਆ।
ਸੋਹਣਾ ਵਾਲਾ। ਆ ਕਿਹਨੇ, ਆ ਕੀ ਆ, ਕਿਵੇਂ ਬਣਾਇਆ?
ਤੇ ਬਾਈ ਇਹ ਨਾ ਆ ਆ ਜਿਹੜੀ ਚੀਜ਼ ਆ ਆਹ, ਤੇ ਇਹ ਕਈ ਪੁਰਾਣੀਆਂ ਔਰਤਾਂ ਨੂੰ ਤਾਂ ਪਤਾ ਹੋਊਗਾ, ਤੇ ਹੁਣ ਸਾਨੂੰ ਮੈਨੂੰ ਵੀ ਨਹੀਂ ਪਤਾ ਵੀ ਜਾਣੀ ਇਹਨੂੰ ਕੀ ਕਹਿੰਦੇ ਆ।
ਆ ਕਿਵੇਂ ਬਣਾਇਆ? ਆ ਪਿੰਕ ਆ, ਔਰੇਂਜ ਆ।
ਟੇਰਨਾ ਟੇਰਨਾ।
ਹੈਂ, ਤੇ ਆਹ ਲਖਵੀਰ ਨੂੰ ਪਤਾ ਵਾ।
ਤੇਰਨਾ।
ਤੇ ਮਾਤਾ ਨੂੰ ਪੁੱਛਦੇ ਆ ਵੀ ਕੀ ਕਰਦੇ ਸੀ ਇਹਦੇ ਨਾਲ।
ਆਹ ਕੀ ਆ? ਆ ਕਿਵੇਂ ਬਣਾਇਆ?
ਦੱਸ ਮਾਤਾ ਕੀ ਕਰਦੇ ਸੀ, ਪੁੱਛ ਮੰਮੀ ਨੂੰ।
ਇਹ ਇਹ ਤੇ ਗਲੋਟੇ ਢੇਰਦੇ ਹੁੰਦੇ ਸੀ ਇਹਦੇ ਤੇ ਐਂ ਕਰ, ਇਧਰੋਂ ਆਏ ਆਹ ਪੈ ਜਾਂਦਾ ਸੀ, ਇੱਕ ਡੱਕਾ ਐ ਹੁੰਦਾ ਸੀ, ਐ ਐ ਕਰਕੇ ਇਧਰੋਂ ਉਧਰ ਨੂੰ, ਉਧਰ ਉਧਰ ਨੂੰ ਐ ਕਰਕੇ
ਅੱਛਾ। ਹੂੰ। ਇਹ ਰੂੰ ਦਾ ਬਣਾਉਂਦੇ ਸੀ ਐ ਹੈ?
ਰੂ ਕੱਤ ਕੇ ਬਣਾਉਂਦੇ ਸੀ,
ਪਹਿਲਾਂ ਕੱਤ ਕੇ ਫੇਰ ਬਣਦਾ।
ਰੂੰ ਰੂੰ ਨੂੰ ਚਰਖੇ ਤੇ ਜੋੜ ਜੋੜ ਕੱਤੀ ਜਾਂਦੇ ਸੀ।
ਫੇਰ ਬਣਦਾ ਸੀ। ਕੱਤਦੇ ਸੀ, ਗਲੋਟੇ ਹੁੰਦੇ ਸੀ, ਫੇਰ ਇਹਦਾ ਟੇਰਨਾ ਆ, ਇਹਨੂੰ ਟੇਰਦੇ ਹੁੰਦੇ ਸੀ ਇਹਦੇ ਤੇ ਰੱਖ ਕੇ।
ਗਲੋਟੇ।
ਜਿਹਨੂੰ ਤੁਸੀਂ ਡੱਕਾ ਦੱਸਦੇ ਆ, ਇਹਦੇ ਨਾਲ ਦਾ ਇੱਕ ਗਮਾਤਾ, ਇੱਕ ਵਿਚਾਲੜੀ ਤੀਲੀ ਗਮਾਤੀ।
ਓਕੇ। ਓਕੇ।
ਇਹ ਨਾ ਫਿਰ ਆ ਆ ਕੱਤ ਕੱਤ ਕੇ ਰਾਤ ਨੂੰ ਕੱਤਦੇ ਹੁੰਦੇ ਸੀ, ਦਿਨੇ ਬੁਣਦੇ ਹੁੰਦੇ ਸੀ।
ਅੱਛਾ।
ਤਾਣੀਆਂ ਬੁਣਨੀਆਂ, ਦਰੀਆਂ ਬੁਣਨੀਆਂ, ਬਣਾਉਂਦਾ ਕੋਈ ਹੋਰ ਰਹਿ ਜਾਂਦਾ, ਸਚਿਆਰਾ ਕੋਈ ਹੋਰ ਬਣ ਜਾਂਦਾ।
ਹੋਰ ਬਣ ਜਾਂਦਾ, ਸਹੀ ਗੱਲ ਆ।
ਪੁੱਤ ਮੈਂ ਤਾਂ ਬਹੁਤ ਕੱਤਿਆ ਤੇ ਬਹੁਤ ਬਣਾਇਆ।
ਤਿੰਨ ਹਿੱਸੇ ਪਾਉਂਦੀ ਹੁੰਦੀ ਸੀ ਮੰਮੀ
ਆ ਕਿੰਨਾ ਸੋਹਣਾ
ਹਾਂ ਹਾਂ, ਹੋਰ ਪੇਟੀਆਂ ਭਰ ਭਰ ਕੇ
ਕਹਿੰਦੀ।
ਹਾਂ।
ਰੱਖਤੀਆਂ ਬਣਾ ਬਣਾ ਕੇ ਰੂਆਂ ਦੀਆਂ ਕੱਤ ਕੱਤ ਕੇ, ਤੇ ਆਹ ਦਰੀਆਂ ਖੇਸ
ਤੇ ਇਹ ਤੋਂ ਇਹ ਤੋਂ ਫੇਰ ਇਹ ਤੋਂ ਕੀ ਬਣਦਾ ਸੀਗਾ ਜਦੋਂ ਰੂੰ ਦਾ ਇਹ ਬਣਾ ਲਿਆ?
ਇਹ ਬਣਾ ਕੇ ਤੇ ਫਿਰ ਅਸੀਂ ਖੇਸ ਟੋਟੇ ਬੁਣਦੇ ਸੀਗੇ, ਸੱਖਣੀਆਂ ਵੱਟਦੇ ਹੁੰਦੇ ਸੀ।
ਅੱਛਾ। ਇਹ ਇਹ ਇਹਦਾ ਲੜ ਇੱਕ ਪਾਸੇ ਹੁੰਦਾ ਸੀ।
ਆਹ ਵੇ ਲਾੜਾ ਇਹਦਾ, ਆਹ ਆਏਂ ਕਹਿਰਾ ਲਾੜਾ।
ਠੀਕ ਆ। ਇਹ ਫਿਰ ਉਧੜੀ ਜਾਂਦਾ ਸੀ।
ਇਹ ਫਿਰ ਅਸੀਂ ਊਰੀ ਤੇ ਪਾ ਲੈਂਦੇ ਸੀ, ਫਿਰ ਇਹ ਉਧੜੀ ਜਾਂਦਾ ਸੀ, ਘਕਾਏ ਘੁਕੀ ਜਾਂਦਾ ਸੀ।
ਦੇਖੋ ਬਾਈ, ਉਹ ਜਿਹੜੀ ਗੋਲ ਜੀ ਹੁੰਦੀ ਸੀ।
ਹਾਂ, ਉਹ ਜਿਵੇਂ ਉਹ ਗੁੱਡੀ ਹੁੰਦੀ ਆ ਉਵੇਂ ਜਿਹੀ ਹੁੰਦੀ ਸੀ।
ਹਾਂ,
ਹਾਂ।
ਉਹ ਤੇ ਐਂ ਕਰਕੇ ਪਾ ਲੈਂਦੇ ਸੀ।
ਆ, ਬੜਾ ਸੋਹਣਾ ਲਫਾਫਾ ਜਿਹਾ।
ਆ ਇੱਥੋਂ ਐ ਧਾਗਾ ਫੜ ਕੇ ਕੱਢ ਲੈਣਾ, ਫਿਰ ਇਹ ਉਧੜੀ ਜਾਣਾ।
ਤੇ ਐਂ ਇਹ।
ਗਲੋਟ ਬਣਾ ਬਣਾ ਕੇ ਸੱਖਣੀਆਂ ਫਿਰ ਤਾਣੀ ਬੁਣਦੇ ਸੀ।
ਓਕੇ।
ਆ ਬੜਾ
ਤੇ ਬਥੇਰਾ ਖੱਦਰ ਬੁਣਿਆ,
ਵੇਖੋ ਬਾਈ, ਇੰਨੀਆਂ ਮਿਹਨਤਾਂ ਕਰੀਆਂ ਵਾ ਤੇ
ਸੋਹਣਾ ਆ, ਕਿਹਨੇ ਬਣਾਇਆ?
ਖੱਦਰ ਬਹੁਤ ਬੁਣਿਆ ਪੁੱਤ।
ਹੁਣ ਤਾਂ ਹੁਣ ਤਾਂ ਆਪਣੇ ਵਰਗਿਆਂ ਨੂੰ ਤਾਂ
ਆਹ ਦੇ ਝੋਲਾ, ਆਹ ਝੋਲਾ ਕਿਸੇ ਨੂੰ
ਚਾਦਰ
ਕੰਮ ਹੀ ਹੈ ਨਹੀਂ ਕੋਈ।
ਦਿੱਤਾ ਸੀਗਾ ਅਸੀਂ ਇਹਦਾ ਨਾਪ ਲੈਣ ਨੂੰ।
ਹੂੰ।
ਕਿਸੇ ਨੇ ਹੁਣ ਆਰਟੀਫਿਸ਼ਲ ਊੜੇ ਆੜੇ ਤੇ ਉਹ ਬਣਾ ਬਣਾ ਕੇ ਲੋਕ ਬਾਹਰ ਨੂੰ ਮੰਗਦੇ ਆ, ਤੇ ਪਰ ਜਿਹੜੀ ਅਸਲੀ ਮਿਹਨਤ ਆ ਉਹ ਤਾਂ ਆਹ ਏ।
ਦੇਖੋ। ਹਾਂ। ਆਹਾ ਏ
ਮਸ਼ੀਨਾਂ ਵਾਲੀ ਤਾਂ ਹਰੇਕ ਇੱਕ ਚੱਕ ਲੂਗਾ।
ਹੱਥਾਂ ਦੀ ਹੱਥਾਂ ਦੀ ਕਲਾਕਾਰੀ ਹੈ ਨਾ।
ਹੁਣ ਤਾਂ ਕਜਾ ਨਿਗਾਹ ਉੱਠ ਗਈ, ਹੁਣ ਆਹ ਧਾਗਾ ਨਹੀਂ ਦੀਂਦਾ।
ਤੇ ਇਹਦੇ ਵਿੱਚ ਆਹ ਹੀ ਪਾਇਆ ਵਾ, ਆਹ ਜਿਹੜਾ ਇਹਦੇ ਚ ਧਾਗਾ।
ਬਹੁਤ ਸੋਹਣਾ, ਕਿਹਨੇ ਬਣਾਈ ਆ?
ਨਹੀਂ ਨਹੀਂ, ਇਹ ਹੋਵੇ ਮੁੱਲ ਦਾ ਧਾਗਾ।
ਲਾਲ ਨਹੀਂ ਹੈਗਾ, ਪਿੰਕ ਆ।
ਅੱਛਾ।
ਦਾਦੀ ਜੀ, ਤੁਸੀਂ
ਪੀਚ ਹੀ ਗਿਆ
ਜਿੱਦਣ
ਤੇ
ਬੇਬੇ
ਕਿਸੇ
ਖੋਲ ਕੇ ਦੇਖੋ।
ਨੂੰ।
ਦਿਨ ਪੇਟੀਆਂ ਨੂੰ ਧੁੱਪ ਲਵਾਵਾਂਗੇ, ਉਦਾਂ ਦਿਖਾਵਾਂਗੇ।
ਉਦੋਂ ਤੈਨੂੰ ਦਿਖਾਵਾਂਗੇ ਵੀ ਕੀ ਕੁਛ ਨਿਕਲੂਗਾ।
ਬਹੁਤ ਸੋਹਣੀ ਆ, ਕਿਹਨੇ ਬਣਾਇਆ?
ਓਕੇ।
ਕਿਹਨੇ ਬਣਾਇਆ?
ਹਾਂ, ਤੂੰ ਪੇਟੀਆਂ ਫੋਲ ਕੇ ਕਹਿ ਦੇਣਾ ਵੀ ਮੇਰਾ
ਦਾਦੀ ਨੇ।
ਦਾਦੀ ਨੇ। ਪੁਰਾਣੇ ਜ਼ਮਾਨੇ ਚ।
ਇਹਨਾਂ ਨੂੰ ਹੱਥ ਨਾਲ ਆਏ ਉੱਥੇ ਪਿਆ ਰਹਿਣ ਦਾ ਸਾਰਾ ਕੁਛ।
ਹੂੰ।
ਤੇ
ਦਾਦੀ ਤਾਂ ਰਾਤ ਨੂੰ ਗਿਆਰਾਂ ਵਜੇ ਤਾਈਂ ਪੁੱਤ ਕੱਤਦੀ ਹੁੰਦੀ ਸੀਗੀ ਮਾਂ ਦੇ ਨਾਲ ਆਪਦੀ ਦੇ। ਦਿਨੇ ਅਸੀਂ ਮਾਵਾਂ ਧੀਆਂ ਕੰਮ ਕਰਕੇ ਫਿਰ ਬੁਣਦੀਆਂ ਹੁੰਦੀਆਂ ਸੀਗੀਆਂ, ਫੇਰ ਬਣਦੇ ਸੀਗੇ,
ਫੇਰ ਬਣਦੇ ਸੀ ਟੋਟੇ ਟੂਟੇ ਹਨਾ।
ਰਬੜ ਤਾਂ ਇਹ ਚ ਪੈਂਦੀ ਨੀ ਗੀ।
ਬਣਾ ਬਣਾ ਕੇ ਪੇਟੀਆਂ ਭਰਤੀਆਂ, ਮਾਂ ਦੇ ਸੰਦੂਖ ਵੀ ਭਰਿਆ ਈ।
ਦਰੀਆਂ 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 ਟੋਟੇ ਐਂ ਬਣਦੇ ਸੀ।
ਹੂੰ, ਪੇਟੀਆਂ ਦਰੀਆਂ। ਮਿਹਨਤ ਕਿਸੇ ਦੀ ਹੋਰ ਹੁੰਦੀ ਸੀ, ਚਿਆਰਾ ਕੋਈ ਹੋਰ ਬਣ ਜਾਂਦਾ। ਵੀ ਖੱਦਰ ਦੇ
ਹੂੰ।
ਸਿਆਣਾ ਵੀ ਕੋਈ ਹੋਰ ਬਣ ਜਾਂਦਾ।
ਖੇਸ ਟੋਟੇ ਚਲਾਉਣੇ ਆ ਅਸੀਂ, ਖੇਸ ਬੁਣੇ ਵੇ ਸਾਡੇ ਤੇ ਦਰੀਆਂ ਬੁਣੀਆਂ ਵੀਆਂ।
ਹਾਂ।
ਘਰ ਕੱਤਦਾ ਮਰ ਗਿਆ ਕੋਈ ਬਣਾਉਂਦਾ। ਉਹ ਮੇਰੇ ਥੰਦ ਵੀ ਤਾਣੀਆਂ ਵਾਲੇ ਦਰੀਆਂ ਵਾਲੇ ਖੁੱਡੇ 'ਚ ਸਿੱਟੇ ਪਏ ਤਾਂ
ਹੂੰ। ਚਲੋ, ਕਿਉਂ ਉਹਨਾਂ ਨੇ ਵਰਤੇ ਨਹੀਂ ਨਾ।
ਕਰਦੇ ਨੀ,
ਆ ਉਹਨਾਂ ਨੂੰ ਪਤਾ ਨਹੀਂ
ਨਹੀਂ, ਦਾਦੀ ਦਾ ਦਾਦੀ ਦਾ
ਜੇ ਮਿਹਨਤ ਕੀਤੀ ਹੋਵੇ ਤਾਂ ਪਤਾ ਹੋਵੇ ਬੰਦਾ ਉਹ ਚੀਜ਼ ਨੂੰ ਸਾਂਭ ਕੇ ਰੱਖਦਾ।
ਤੇ ਸਾ ਚਰਖਾ ਤਾਂ ਮੇਰਾ ਕੋਠੇ ਤੇ ਸਿੱਟਿਆ ਪਿਆ ਗਾਲਤਾ।
ਹਾਂ।
ਮੋਰ ਮੋਰਨੀ ਵਾਲਾ
ਕੋਈ ਨੀ ਮਾਤਾ ਕਦਰ ਪਾਉਂਦਾ।
ਹੂੰ ਹੂੰ
ਸੀ, ਉਹ ਮੋਰਨੀ ਬਣਿਆ ਵਾ।
ਜਿੰਨਾ ਮਰਜ਼ੀ ਕਰ ਲੈ, ਕਦਰ ਨਹੀਂ ਪੈਂਦੀ ਪੁੱਤ।
ਹੂੰ।
ਜਿੰਨਾ ਮੈਂ ਧੰਦਾ ਪਿੱਟਿਆ ਕਿਸੇ ਨੇ ਨਹੀਂ ਪਿੱਟਿਆ, ਕਦਰ ਮੇਰੀ ਪੰਜੀ ਦੀ ਨਹੀਂ ਪਈ ਉਸ ਘਰੇ।
ਮੋਰਨੇ ਵਾਲਾ ਸੀ। ਹੂੰ। ਉਹ ਚੱਲ ਕੋਈ ਨਾ, ਪ੍ਰਮਾਤਮਾ ਹੀ ਆ ਕਦਰ ਪਾਉਣ ਵਾਲਾ, ਮਹਾਰਾਜ ਹੀ ਆ।
ਆਹ ਕਦਰ ਨਹੀਂ ਕੋਈ ਪਾਉਂਦਾ।
ਉਹ ਛੋਟੀ ਜਿਹੀ ਕਿੱਥੇ ਆ ਟਰਾਲੀ? ਟਰਾਲੀ
ਬਥੇਰਾ ਬਣਾਇਆ,
ਹੂੰ।
ਛੋਟੀ
ਇੱਥੇ ਆ ਕੇ ਵੀ ਕੱਤਿਆ ਬਣਾਇਆ,
ਪਰਮਾਤਮਾ ਹੀ ਆ। ਪੌੜੀਆਂ ਤੇ ਪਈ ਆ।
ਪਤਾ ਕਿੱਥੇ?
ਇੱਥੇ ਵੀ ਬਣਾਉਂਦੀ ਹੁੰਦੀ ਸੀਗੀ। ਆ ਇੱਥੇ ਆ ਕੇ ਕੱਤਿਆ, ਇੱਥੇ ਆ ਕੇ ਬਣਾਇਆ, ਦਰੀਆਂ ਬਣਾਈਆਂ ਥੱਲੇ ਬਣਾ।
ਹੂੰ। ਦੇਖ ਲਓ ਬਈ, ਐਂ ਸੀ ਕੱਪੜਾ। ਹੁਣ ਤਾਂ ਕੰਮ ਕੁਛ ਵੀ ਹੈ ਨਹੀਂ, ਉਦੋਂ ਕੰਮ ਸੀ ਬਾਈ।
ਹੁਣ ਕੰਮ ਕੀ ਆ? ਦਿਨੇ ਵੀਹ ਵੀਹ ਪਸ਼ੂ ਸੀਗੇ ਜਿਹੜੇ ਸਾਂਭ ਕੇ ਤੇ ਫੇਰ ਨਾਲੇ ਖੇਤ ਚਾਰ ਚਾਰ ਗੇੜੇ ਲਾਉਣੇ ਤੇ ਫੇਰ ਨਾਲੇ ਤਾਣੀਆਂ ਤੰਦ ਬੁਣਦੇ ਸੀ।
ਹੂੰ। ਬੱਲੇ, ਨਾਲੇ ਪੱਠੇ ਖੇਤੋਂ ਲਿਆਉਣੇ,
ਹਾਂ, ਪੱਠੇ ਨਾਲੇ ਕੋਠੇ ਪੱਠੇ ਲਿਆਉਣੇ, ਫਿਰ ਕੁਤਰਨੇ, ਫਿਰ ਪਾਉਣੇ ਪਸ਼ੂਆਂ ਨੂੰ।
ਫੇਰ ਪਾਉਣੇ, ਇੰਨੇ ਕੰਮ ਸੀ।
ਅੱਗੇ ਤਾਂ ਮਸ਼ੀਨੀ ਵਾਲਾ ਕੰਮ ਹੀ ਹੈ ਨਹੀਂ ਸੀ, ਸਾਰਾ ਕੁਛ ਹੱਥੀਂ ਚੱਲਦਾ ਸੀ।
ਤੇ
ਇਹਦੇ ਵਿੱਚ ਪੈ ਜਾਣਾ। ਆ ਦੇਖੋ,
ਜਿੱਦੇ ਹੁਣ ਪੇਟੀਆਂ ਨੂੰ ਧੁੱਪ ਲਵਾਈ, ਉਦੇ ਬਣਾਵਾਂਗੇ
ਆ ਦੇਖੋ, ਮੈਂ ਪਾਤਾ
ਆਹੋ, ਉਦਣ ਬਣਾਇਓ।
ਤੇ ਉਦੇ ਦਿਖਾਵਾਂਗੇ।
ਹਾਂ, ਆਈ ਹੁੰਦਾ ਸੀ ਪੁੱਤ, ਇਹ ਪਾਇਆ ਵਾ, ਇਹ ਇਦੂ ਡੰਮਾ ਹੁੰਦਾ ਸੀ ਡੱਕਾ ਇਦੂ।
ਇਹ ਤਾਂ ਮੈਂ ਬਣਾਇਆ ਸੀ, ਜਿਹੜੀ ਗੱਡੀ ਉਹ- ਉਹਦਾ ਸੀ ਇਹ।
ਇਹਦਾ ਗੱਡੇ ਦਾ ਇਹ ਤੀਰ, ਇਹ ਆਈ ਹੁੰਦਾ ਸੀ ਬਣਾਇਆ ਵਾ।
ਐ ਕਰ ਗਿਆ।
ਇਹ ਤੋੜਿਓ ਨਾ, ਇਹਦਾ ਬਣਾ ਕੇ ਡੱਕਾ ਤੇ ਲਾਵਾਂਗੇ, ਮਿਸਤਰੀ ਤੋਂ ਬਣਵਾ ਕੇ ਰੱਖਾਂਗੇ।
ਇੱਧਰ ਨਾ ਰੋੜੀ ਪਾ ਲਵੇ, ਜਿੱਥੇ
ਆਹੋ, ਨਾਲ ਇਹਦੇ ਇੱਕ
ਹਾਂ,
ਮਰਜ਼ੀ ਨਿਸ਼ਾਨਾ ਲਾ ਲਵੇ।
ਹੋਰ ਬਣਾ ਲਾਂਗੇ।
ਉਹ ਸੀਗਾ ਡੱਕਾ ਇੱਥੇ ਆਜੂ ਉਹ ਵੀ ਕਿਤੇ।
ਡੱਕਾ ਬਣਾ, ਇਹਦੇ ਨਾਲ ਦੀ ਵੀ ਬਣਾ ਲਾਂਗੇ।
ਇਹੋ ਜਿਹੀ ਬਣ ਜਾਣੀ ਆ।
ਨਹੀਂ, ਉਹ ਸਾਫ਼ ਹੁੰਦਾ ਥੱਲੇ, ਸਿੱਧਾ ਹੀ ਡੱਕਾ ਜਿਹਾ ਐਂ ਜਿਵੇਂ ਹੁੰਦਾ, ਉਹ 'ਚ ਗਲੀ ਕੱਢ ਕੇ ਲਾਇਆ ਹੁੰਦਾ, ਸਾਫ਼ ਹੁੰਦਾ ਥੱਲੇ।
ਹੂੰ
ਉਹ ਤੋਂ ਫਿਰ ਐਂ ਖਿੱਚ ਕੇ ਅੱਗ ਲਾ ਲਈਦਾ ਟੇਰ ਨਾਲ ਸੂਤ।
ਹੂੰ।
ਇਹ ਤਾਂ ਸੂਤ ਇਹਦੇ ਨਾਲ ਦਾ ਬੜਛੱਤੇ ਤੇ ਪਿਆ, ਦੋ
ਲੈ ਆ ਤਾਂ ਡੱਗੀ ਪਿਆ।
ਹਾਂ, ਪਰਛੱਤੇ ਤੇ ਪਿਆ।
ਤਿੰਨ ਕਿੱਲੋ ਪਿਆ, ਰੰਗ ਆ ਵਾ ਚਿੱਟਾ ਤੇ ਕਾਲਾ ਨੀਲਾ। ਹੁਣ ਤਾਣੀ ਬਣਨੋਂ ਹਟ ਗਈ,
ਹੁਣ ਤਾਂ ਨਹੀਂ ਬਣਦਾ ਕੋਈ।
ਹੁਣ ਤਾਂ ਸੂਤ ਨੂੰ ਕੋਈ ਪੁੱਛਦਾ ਹੀ ਨਹੀਂ।
ਸਹੀ ਗੱਲ ਆ। ਤੇ ਜਿਹਦੀ ਪਹਿਲਾਂ ਕਿਸੇ ਟਾਈਮ ਇੰਨੀ ਕਿੰਨੀ ਕੀਮਤ ਹੁੰਦੀ ਉਹ ਦੇਖ ਲਓ ਹਨਾ ਸੂਤ ਦੀ।
ਮੈਂ ਕਹਿੰਦੀ ਪੁੱਛਣਾ, ਕੌਂਕਿਆਂ ਤੋਂ ਜਾ ਕੇ ਰੂੰ ਕਰਾ ਕੇ ਲਿਆਉਣੀ, ਕੌਂਕਿਆਂ ਤੋਂ ਕਰਾ ਕੇ ਲਿਆ ਕੇ ਰਾਤ ਨੂੰ ਪੂਣੀਆਂ ਵੱਟਣੀਆਂ, ਦਿਨ ਚੜ੍ਹਦੇ ਨੂੰ ਕੱਤਣ ਲੱਗਣਾ, ਫਿਰ ਰਾਤ ਨੂੰ ਕੱਤਣਾ।
ਹੂੰ। ਬੱਲੇ,
ਪੰਜ ਕਿੱਲੋ ਰੂੰ ਅਸੀਂ ਮਾਵਾਂ ਧੀਆਂ ਛੇਆਂ ਦਿਨਾਂ 'ਚ ਕੱਤ ਦਿੰਦੀਆਂ ਸੀ, ਛੇਆਂ ਦਿਨਾਂ 'ਚ।
ਦੇਖ ਲਓ ਬਾਈ, ਪੰਜ ਕਿਲੋ ਰੂੰ ਜਾਣੀ ਪੰਜਾਂ ਛੇਆਂ ਦਿਨਾਂ 'ਚ ਮੰਮੀ ਕਹਿੰਦੀ ਕੱਤ ਦਿੰਦੀਆਂ ਸੀ।
ਤੇ ਹੁਣ ਤਾਂ ਲੋਕਾਂ ਨੂੰ ਕੋਈ ਲਾਉਂਦਾ?
ਹਾਂ, ਇੱਧਰ ਲਖਵੀਰ ਲੱਗੀ ਪਈ ਆ ਸਾਫ ਸਫਾਈ ਕਰਨ।
ਬਥੇਰੀ ਮਿਹਨਤ ਕਰੀ ਹੈ।
ਕੋਈ ਕਦਰ ਨਹੀਂ ਪਾਈ ਕਿਸੇ ਦੀ।
ਮਹਾਰਾਜ ਕਦਰ ਪਾਉਣ ਵਾਲਾ ਬੰਦਾ ਕੌਣ ਆ?
ਬੰਦਾ ਕੌਣ ਆ? ਮਹਾਰਾਜ ਕੋਈ ਨਾ ਕਿਸੇ ਨਾ ਕਿਸੇ ਟਾਈਮ ਪਰ ਤੱਕ ਦਿਖਾ ਦਿੰਦਾ, ਅੱਗੇ ਨਹੀਂ ਦਿਖਾਇਆ, ਹੁਣ ਫੇਰ ਦਿਖਾ ਦੂਗਾ।
ਹਾਂ ਹਾਂ ਹਾਂ।
ਬਸ ਚੁੱਪ ਰਵੇ। ਦੇਖੀ ਚੱਲ ਮਰਦਾਨਿਆ ਰੰਗ ਕਰਤਾਰ ਦੇ ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ।
ਆ ਬਾਰੀ ਨੂੰ ਲੋਕ ਕਾਹਤੋਂ ਲਾਤਾ? ਆ ਲੋਕ ਕਾਹਤੋਂ ਲਾਤਾ ਇਹਨੂੰ?
ਬਿਲਕੁਲ ਬਿਲਕੁਲ।
ਹੈਂ?